ਅੱਜ ਨਾਬਾ ਵਿੱਚ ਐਮਐਲਏ ਗੁਰਦੇਵ ਸਿੰਘ ਦੇਵਮਾਨ ਦੇ ਦਫ਼ਤਰ ਵਿੱਚ ਉਹਨਾਂ ਦੇ ਪਿਤਾ ਦੇ ਦੇਹਾਂਤ ਤੇ ਦੁੱਖ ਸਾਂਝਾ ਕਰਨ ਪਹੁੰਚੇ ਪੰਜਾਬੀ ਗਾਇਕ ਬੱਬੂ ਮਾਨ ਪੰਕਜ ਪੱਪੂ ਦੀਪਕ ਨਾਗਪਾਲ ਮੰਟੂ ਅਹੂਜਾ ਕਸ਼ਮੀਰ ਲਾਲਕਾ ਹਰਮੇਸ਼ ਮੇਸੀ ਐਮਸੀ ਹਾਜਰ ਸਨ ਇਹ ਸਾਡਾ ਪਰਿਵਾਰ ਹੈ ਬੜਾ ਪਿਆਰਾ ਸੱਜਣਾ ਔਰ ਮਹਾਰਾਜ ਨੇ ਬਹੁਤ ਤਰੱਕੀ ਦਿੱਤੀ ਹੈ। ਔਰ ਬਾਪੂ ਜੀ ਵੀ ਕੀਰਤ ਕਰਨ ਵਾਲੇ ਬੰਦੇ ਚ ਸੀ ਔਰ ਸਾਰੀ ਉਮਰ ਕੀਰਤ ਕਰੀ ਜਾਈ। ਉਹਦਾ ਬੱਚਾ ਇਸ ਮੁਕਾਬਲੇ ਪਹੁੰਚਿਆ। ਉਹਦੇ باوجود ਵੀ ਉਹਨਾਂ ਨੇ ਕੰਮ ਨਹੀਂ ਛੱਡਿਆ। ਆਪ ਦਾ ਪਿੰਡ ਨਹੀਂ ਛੱਡਿਆ। ਔਰ ਪ੍ਰਮਾਤਮਾ ਦੇ ਚਰਨਾਂ 'ਚ ਮਾਰ ਕਰੇ। ਪਰਿਵਾਰ ਨੇ ਹੌਸਲਾ ਬਖਸ਼ਿਆ, ਸਮਰਥਨ ਬਖਸ਼ਿਆ। ਮਾਨਸਰ ਮੈਂ ਸਭ ਮਾਨ ਸਰ ਦੁੱਖ ਦੀ ਘੜੀ ਦੇ ਵਿੱਚ ਮੇਰੇ ਪਰਾਲ ਸਾਡੇ ਬਹੁਤ ਪਰਮੇਸ਼ਰ ਬਗੂ ਮਾਨ ਜੀ ਆਏ ਨੇ ਸਾਡਾ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਸਾਡੇ ਪਿਤਾ ਜੀ ਚਲੇ ਗਏ ਸੰਸਾਰ ਦੇ ਵਿੱਚੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਔਰ ਸਾਡਾ 25 ਸਾਲ ਪੁਰਾਣੀ ਸਾਡੀ ਦੋਸਤੀ ਹੈ ਔਰ ਸਾਡੀ ਸਾਂਝ ਆਪਸ ਦੇ ਵਿੱਚ ਸਾਡੇ ਬਜ਼ੁਰਗ ਬੀਸ਼ੱਕ 90 92 ਸਾਲ ਦੀ ਉਮਰ ਪੂਕ ਕੇ ਗਏ ਨੇ ਪਰ ਕਿਰਤਨਾ ਜੁੜੇ ਰਹੇ ਮਿਹਨਤ ਮਜ਼ਦੂਰੀ ਕੀਤੀ ਐ ਲੰਮਾ ਸਮਾਂ ਸਾਈਕਲ ਦੀ ਦੁਕਾਨ ਕੀਤੀ ਐ ਆਰਟਿਸਟ ਵੀ ਸੀਗੇ ਤੁੰਬੀਨਾ ਗਾਉਂਦੇ ਸੀ ਲਿਖਦੇ ਵੀ ਸੀ ਕਹਾਣੀ ਵੀ ਲਿਖਦੇ ਸੀਗੇ ਸਾਨੂੰ ਬਹੁਤ ਬੜਾ ਵੱਡਾ ਘਾਟ ਆ ਸਾਡੀਆਂ ਜੜਾਂ ਸਾਡੀਆਂ ਰੂਟਸ ਜਿਹੜੀਆਂ ਨੇ ਮਤਲਬ ਸਾਨੂੰ ਬੜਾ ਜਦੋਂ ਚਲੇਗੇ ਤਾਂ ਫਿਰ ਮਹਿਸੂਸ ਹੁੰਦਾ ਕਿ ਮਾਪੇ ਦਾ ਹੋਣਾ ਕਿੰਨਾ ਲਾਜ਼ਮੀ ਹੁੰਦਾ ਜ਼ਿੰਦਗੀ ਦੇ ਵਿੱਚ ਸਾਨੂੰ ਬਹੁਤ ਦੁੱਖ ਮਹਿਸੂਸ ਹੁੰਦਾ ਹੈ ਇਹ ਪਾੜੇ ਹੈ ਕਿ ਬੱਚੇ ਬਾਬਿਆਂ ਨੂੰ ਬੈਡਰੂਮ ਹਟਾ ਦੇ ਦਿੰਦੇ। ਪੀੜੀਦਰ ਪੀੜੀ ਜਿਹੜੇ ਸਾਲੋਂ ਵਿਰਾਸਤ ਚ ਮਿਲ ਗਿਆ ਸੀ ਉਹ ਫੇਰ ਵੀ ਨਹੀਂ ਮਿਲਦਾ। ਇਸ ਕਰਕੇ ਪਰਿਵਾਰਾਂ ਦਾ ਝੋੜ ਬੈਠਦਾ ਬਹੁਤ ਹੈ। ਜਿਹੜਾ ਪਹਿਲਾਂ ਕੱਟੇ ਪਰਿਵਾਰ ਹੁੰਦੇ ਸੀ ਹੁਣ ਇਸ ਤਰ੍ਹਾਂ ਦਾ ਦਰਵਾਜ਼ਾ ਹੈ। ਪਰ ਜੇ ਘਰ ਚ ਬਜ਼ੁਰਗਾਂ ਤੋਂ ਬੈਠਣਾ ਹੈ ਕਿ ਬੱਚੇ ਨੇ। ਜਿਸ ਨਾਲ ਦੀ ਪੀੜ੍ਹੀ ਨਾਲ ਜੋੜਦੇ ਰਹਿੰਦਾ ਤਾਕੇ ਸਾਡੇ ਇਲਾਕੇ ਸੰਸਕਾਰ ਚੱਲਦੇ ਰਹਿਣ।